ਨਹੀਂ ਕਰ ਸਕਦਾ, ਫਿਰ ਤਾਂ ਸਭ ਕੁਝ। ਇਹ ਇਸ਼ਕ ਦੀ ਗੱਲ ਹੈ, ਕਿਉਂਕਿ ਆਸ਼ਿਕ ਦੁਨੀਆ ਤੋਂ ਨਹੀਂ ਡਰਦੇ, ਮੁਸ਼ਕਿਲਾਂ ਤੋਂ ਨਹੀਂ ਡਰਦੇ, ਪਰ ਉਹ ਕਹਿੰਦੇ ਯਾਰ ਮੰਗੇ ਤਾਂ ਸਿਰ ਵੀ ਕਟਾਉਣ ਨੂੰ, ਚਮੜੀ ਵੀ ਲਹਾਣ ਨੂੰ, ਸਭ ਕੁਝ ਕੁਰਬਾਨ ਕਰਨ ਨੂੰ। ਇਹੀ ਤਾਂ ਇੱਕ ਆਸ਼ਿਕ ਦੀ, ਇੱਕ ਪ੍ਰੇਮੀ ਦੀ ਪਹਿਚਾਣ ਹੁੰਦੀ ਹੈ। ਇਧਰ ਸੁਲਤਾਨ ਬਾਹੂ ਕੀ ਕਹਿੰਦੇ, ਆ ਜਾਈਏ ਉਹਨਾਂ ਦੇ ਵਚਨ ਤੇ, ਕਿ ਫਿਰ ਮਿਲਿਆ ਮੈਨੂੰ ਜੋਗੀ ਮੁਰਸ਼ਿਦ ਜਿਨ ਐਸਾ ਨਾਦ ਵਜਾਇਆ ਹੂ, ਕੀ ਪਕੜ ਕੇ ਸਾਰੇ ਫਨੀਅਰ ਬਿਸ਼ਰ ਕੀਲ ਪਿਟਾਰੀ ਪਾਇਆ ਹੂ, ਸਬਕ ਯਕੀਨ ਦਾ ਦੱਸ ਕੇ ਮੈਨੂੰ ਜੀਣ ਦਾ ਚੱਜ ਸਿਖਾਇਆ ਹੂ, ਉਹ ਲੜ ਮੁਰਸ਼ਿਦ ਦਾ ਫੜ ਕੇ ਬਾਹੂ ਜੀਵਨ ਸਫਲ। ਕਹਿੰਦੇ ਮੁਰਸ਼ਿਦ ਨੇ ਸਾਰੇ ਨਾਗਾਂ ਨੂੰ, ਚਿੰਤਾਵਾਂ, ਪਰੇਸ਼ਾਨੀਆਂ ਦੇ, ਡਰਾਂ ਦੇ, ਵਹਿਮਾਂ ਭਰਮਾਂ ਦੇ ਨਾਗਾਂ ਨੂੰ ਫੜ ਕੇ ਪਟਾਰੀ 'ਚ। ਅੱਜ ਤੁਸੀਂ ਪਟਾਰੀ 'ਚ ਬੰਦ ਕਰ ਦਿਓ ਡਰ ਦੇ ਨਾਗ, ਐਦਾਂ ਨਹੀਂ, ਐਦਾਂ ਕਰੋ, ਕਰ ਦਿੱਤੇ ਪਟਾਰੀ। ਪਹਿਲਾਂ ਡਰ ਦਾ ਨਾਗ ਬੰਦ ਕਰ ਦਿਓ, ਚਿੰਤਾਵਾਂ ਦੇ ਨਾਗਾਂ ਨੂੰ ਵੀ ਬੰਦ ਕਰ ਦਿਓ, ਵਹਿਮਾਂ ਭਰਮਾਂ ਦੇ ਨਾਗਾਂ ਨੂੰ ਵੀ ਬੰਦ ਕਰ ਦਿਓ, ਫਿਕਰਾਂ ਦੇ ਨਾਗਾਂ ਨੂੰ ਬੰਦ ਕਰ ਦਿਓ, ਕਿਉਂਕਿ ਹੁਣ ਉਹ ਸਤਿਗੁਰ ਮੁਰਸ਼ਿਦ ਜੋਗੀ ਨਾਲ। ਔਰ ਅਸੀਂ ਵੀ ਚਾਹੁੰਦੇ, ਜਿੱਦਾਂ ਸੁਲਤਾਨ ਬਾਹੂ ਕਹਿੰਦੇ ਨਾ, ਸਬਕ ਯਕੀਨ ਦਾ ਦੱਸ ਕੇ ਮੈਨੂੰ ਜੀਣ ਦਾ ਚੱਜ। ਉਹ ਕਹਿੰਦੇ ਮੈਨੂੰ ਜੀਣ ਦਾ ਢੰਗ ਮੁਰਸ਼ਿਦ ਨੇ ਦੱਸਿਆ, ਯਕੀਨ ਭਰ ਕੇ ਮੇਰੇ ਅੰਦਰ, ਵਿਸ਼ਵਾਸ ਮੇਰੇ ਅੰਦਰ ਪੈਦਾ ਕੀਤਾ ਕਿ ਚਿੰਤਾ ਰੂਪੀ ਸੱਪ ਉੱਥੇ ਹੀ ਫਨ ਉਠਾਉਂਦੇ ਆ ਜਿੱਥੇ ਰੱਬ ਦਾ ਯਕੀਨ ਨਾ ਹੋਵੇ, ਜਿੱਥੇ ਰੱਬ ਦੀ ਰਹਿਮਤ ਤੇ ਯਕੀਨ, ਜਿੱਥੇ ਮੁਰਸ਼ਿਦ ਜੋਗੀ ਦਾ ਸਾਥ ਨਾ ਹੋਵੇ, ਉੱਥੇ ਹੀ ਇਹ ਫਨੀਅਰ ਬਿਸ਼ੀਰ ਆਪਣਾ ਫਨ ਖਿਲਾਰਦੇ ਐ। ਤਾਂ ਜਿੱਥੇ ਪਤਾ ਹੈ ਕਿ ਮੁਰਸ਼ਿਦ ਜੋਗੀ ਨਾਲ ਖੜਾ ਹੈ, ਤਾਂ ਕਿਸੇ ਸੱਪ ਦੀ ਜਾਂ ਕਿਸੇ ਚਿੰਤਾ, ਪਰੇਸ਼ਾਨੀਆਂ, ਤਕਲੀਫਾਂ ਦੇ ਫਨੀਅਰ ਦੀ ਹਿੰਮਤ ਨਹੀਂ ਹੁੰਦੀ ਕਿ ਆਪਣਾ ਫਨ ਚੱਕ ਸਕਣ, ਕਿਉਂਕਿ ਪਤਾ ਕਿ ਕੀਲਣ ਵਾਲਾ ਵੀ ਬੈਠਾ ਹੈ, ਅੱਗੇ ਪਕੜਨ ਵਾਲਾ ਵੀ। ਇਸ ਲਈ ਅੱਜ ਤੁਸੀਂ ਵੀ ਇਹ ਯਾਦ ਰੱਖਣਾ ਕਿ ਚਿੰਤਾ, ਡਰ, ਵਹਿਮਾਂ ਭਰਮਾਂ ਦੇ ਨਾਗਾਂ ਤੋਂ ਡਰਨ ਦੀ ਲੋੜ, ਇਹ ਵਿਸ਼ਵਾਸ ਰੱਖਣਾ ਕਿ ਹਰ ਮੁਸ਼ਕਿਲ ਦਾ ਹੱਲ ਕਰਨ ਵਾਲਾ ਮੇਰਾ ਮਾਲਿਕ ਮੇਰੇ, ਹਰ ਮੁਸ਼ਕਿਲ ਨੂੰ ਕਾਬੂ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੇ ਹਰ ਦੁੱਖ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ। ਔਰ ਯਕੀਨ ਦਾ ਸਬਕ ਅੱਜ ਤੁਸੀਂ ਵੀ ਸਿੱਖ ਕੇ ਜਾਣਾ ਹੈ, ਤਾਂ ਕਿ ਤੁਸੀਂ ਵੀ ਕਹਿ ਸਕੋ ਹੁਣ ਜੀਣ ਦਾ ਢੰਗ ਆ ਗਿਆ। ਸਬਕ ਯਕੀਨ ਦਾ ਦੱਸ ਕੇ ਮੈਨੂੰ ਜੀਣ ਦਾ ਚੱਜ। ਚੱਜ ਦਾ ਮਤਲਬ ਸਮਝਦੇ ਹੋ ਨਾ? ਢੰਗ, ਤਰੀਕਾ, ਕਿ ਇਸ ਤਰੀਕੇ ਨਾਲ ਜੀਣਾ ਹੈ, ਵਿਸ਼ਵਾਸ ਨਾਲ ਜੀਣਾ ਹੈ, ਆਪਣੇ ਮਾਲਕ ਦੀ ਰਹਿਮਤ ਦੇ ਭਰੋਸੇ ਨਾਲ ਜੀਣਾ ਹੈ, ਡਰ ਕੇ ਨਹੀਂ ਜੀਣਾ, ਕਿਉਂਕਿ ਡਰ ਦੇ ਨਾਗ ਖੜੇ ਹੋਣਗੇ ਤਾਂ ਫਿਰ ਤਾਂ ਨੀਂਦ ਵੀ ਨਹੀਂ ਆਏਗੀ, ਚੈਨ ਵੀ ਨਹੀਂ ਆਏਗਾ, ਕਾਮਯਾਬੀ ਨਹੀਂ ਮਿਲੇਗੀ। ਜਰਾ ਸੋਚ ਕੇ ਦੇਖੋ, ਜਿਸ ਘਰ ਦੇ ਵਿੱਚ ਸੱਪ ਹੋਵੇ, ਰਾਤ ਨੂੰ ਬੈੱਡਰੂਮ ਦੇ ਵਿੱਚ ਬੰਦੇ ਨੂੰ ਪਤਾ ਹੋਵੇ ਸੱਪ ਆ, ਤਾਂ ਬੰਦਾ ਰਾਤ ਨੂੰ ਸੌਂ ਨਹੀਂ ਸਕਦਾ, ਕਿਉਂਕਿ ਪਤਾ ਨਹੀਂ ਕਿੱਥੋਂ ਕਿਹੜੇ ਵੇਲੇ ਆ ਕੇ ਡੰਗ ਮਾਰ ਦੇਣਾ, ਨੀਂਦ ਨਹੀਂ ਆਣੀ ਬੰਦੇ ਨੂੰ। ਤਾਂ ਫਿਰ ਸਾਡੀ ਜ਼ਿੰਦਗੀ 'ਚ ਸਕੂਨ ਕਦੋਂ ਆਏਗਾ? ਜਦੋਂ ਅਸੀਂ ਵੀ ਇਹਨੂੰ ਪਟਾਰੀ 'ਚ ਬੰਦ ਕਰ ਦੇਵਾਂਗੇ ਔਰ ਵਿਸ਼ਵਾਸ, ਯਕੀਨ ਦਾ ਸਬਕ ਪੜ੍ਹ ਲਵਾਂਗੇ, ਵਿਸ਼ਵਾਸ ਦਾ ਸਬਕ ਪੜ੍ਹ ਲਵਾਂਗੇ ਕਿ ਕੋਈ ਮੁਸ਼ਕਿਲ ਮੇਰਾ ਕੁਝ ਨਹੀਂ ਵਿਗਾੜ ਸਕਦੀ, ਕਿਉਂਕਿ ਮੇਰਾ ਮਾਲਿਕ ਮੇਰੇ, ਔਰ ਮੈਨੂੰ ਆਪਣੇ ਮਾਲਿਕ ਤੇ ਪੂਰਾ, ਮੈਨੂੰ ਆਪਣੇ ਰਕਸ਼ਕ ਤੇ ਪੂਰਾ, ਮੇਰੀ ਰੱਖਿਆ ਕਰਨ ਵਾਲਾ ਮੇਰਾ ਮਾਲਿਕ ਮੇਰੇ, ਮੇਰੇ ਹਰ ਦੁੱਖ ਨੂੰ ਦੂਰ ਕਰਨ ਵਾਲਾ ਮੇਰਾ ਮਾਲਿਕ ਮੇਰੇ। ਬਸ ਇਹ ਯਕੀਨ ਦਾ ਸਬਕ ਲੈ ਕੇ ਜਾਣਾ ਹੈ। ਤਾਂ ਫਿਰ ਤੁਹਾਨੂੰ ਵੀ ਅੱਜ ਤੋਂ ਜੀਣ ਦਾ ਉਹ ਢੰਗ ਆ ਜਾਏਗਾ ਕਿ ਫਿਰ ਜਿੱਦਾਂ ਦੱਸਿਆ ਕਿ ਕੋਈ ਚਿੰਤਾ ਦੇ ਨਾਗ ਖੜੇ ਨਹੀਂ ਹੋਣਗੇ। ਸਮਝਦੇ ਹੋ ਕਿ ਨਹੀਂ? ਬਲਕਿ ਜਿੱਧਰ ਦੀ ਤੁਸੀਂ ਯਕੀਨ ਦੀ ਬੀਜ ਬਿਜਾਂਦੇ ਚਲੇ ਜਾਓਗੇ ਨਾ, ਇਹ ਨਾਗ ਆਪੇ ਹੀ ਰਸਤਾ ਛੱਡਦੇ ਚਲੇ ਜਾਣਗੇ, ਕੀਲਣ ਵਾਲਾ ਆ ਗਿਆ ਭਾਈ, ਦੌੜੋ ਇੱਥੋਂ। ਸਮਝਣਾ ਜ਼ਰਾ, ਬਸ ਯਕੀਨ। ਤਾਂ ਹੀ ਇੱਥੇ ਇੱਕ ਸ਼ੇਰ ਕਵਾਂਗੇ, ਦਿਲ ਤੇ ਲਿਖ ਲਿਓ ਤੁਸੀਂ ਕਿ जिनके दिल में यकीन और लबों पे रब का नाम होगा, जिनके दिलों में यकीन और लबों पे रब का नाम होगा, कामयाबी उसके कदम चूमेगी, मंजिलों का उसको सलाम होगा, सारी दुनिया हैरान रह जाएगी, इतना ऊंचा उसका मुकाम होगा। ਬਸ ਇਹ ਗੱਲ ਯਾਦ ਰੱਖਣਾ ਕਿ ਦਿਲ ਵਿੱਚ ਯਕੀਨ ਹੋਵੇ ਆਪਣੇ ਮਾਲਿਕ ਦਾ ਔਰ ਜ਼ੁਬਾਨ ਤੇ ਉਹਦਾ ਨਾਮ ਹੋਵੇ। ਜਿੱਦਾਂ ਇਹ ਕਹਿੰਦਾ ਨਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ। ਬਸ ਫਿਰ ਜਿਹਨਾਂ ਦੇ ਦਿਲਾਂ 'ਚ ਯਕੀਨ ਕਿ ਮੈਂ ਉਹਦਾ ਤਾਂ ਉਹ ਮੇਰਾ। ਹੁਣ ਇਹ ਗੱਲ ਕਹਿਣ ਨਾਲ ਕੀ ਹੁੰਦਾ ਹੈ? ਜਦੋਂ ਮੈਂ ਉਹਦਾ, ਉਹ ਮੇਰਾ, ਤਾਂ ਭਾਈ ਜਦੋਂ ਮੈਂ ਹਾਂ ਹੀ ਉਹਦਾ, ਤਾਂ ਮੇਰੀ ਫਿਕਰ ਵੀ ਉਹੀ ਕਰੇਗਾ, ਮੇਰੀ ਸੰਭਾਲ ਵੀ। ਫਿਰ ਉਹਦਾ ਹੋ ਕੇ ਮੈਂ ਜਿੱਥੇ ਵੀ ਜਾਊਂਗਾ, ਪੂਰੀ ਕੁਦਰਤ ਮੇਰੇ ਨਾਲ ਆ, ਮੈਨੂੰ ਕਾਹਦਾ ਡਰ? ਸਮਝਦੇ ਹੋ ਕਿ ਨਹੀਂ? ਇਸ ਲਈ ਇਹਨੂੰ ਕਹਿੰਦੇ ਆ जिसके दिल में यकीन और लबों पे रब का। ਇਸ ਲਈ ਆਪਣੇ ਦਿਲ 'ਚ ਅੱਜ ਯਕੀਨ ਦਾ ਦੀਵਾ ਬਾਲ ਕੇ ਜਾਣਾ ਹੈ। ਬਾਲ ਲਿਆ ਕਿ ਨਹੀਂ? ਨਹੀਂ ਤਾਂ ਜਗਾਓ ਫਿਰ ਐਦਾਂ। ਸਮਝਦੇ ਹੋ ਕਿ ਨਹੀਂ? जिनके दिल में यकीन, ਕਿਉਂਕਿ ਗੱਲ ਦਿਲ ਦੇ ਯਕੀਨ ਦੀ ਹੈ। ਪੂਰਾ ਵਿਸ਼ਵਾਸ ਹੋਣਾ ਚਾਹੀਦਾ ਹੈ ਆਪਣੇ ਦਿਲ ਦੇ ਵਿੱਚ। ਦੇਖੋ ਜਰਾ, ਚੈੱਕ ਕਰੋ ਕਿ ਕੀ ਮੇਰੇ ਅੰਦਰ ਵਿਸ਼ਵਾਸ ਹੈ ਆਪਣੇ ਰੱਬ ਦੀ ਰਹਿਮਤ ਤੇ, ਔਰ ਰੱਬ ਤੇ ਵਿਸ਼ਵਾਸ ਹੈ ਮੈਨੂੰ, ਆਪਣੇ ਮਾਲਿਕ ਤੇ ਵਿਸ਼ਵਾਸ ਹੈ ਮੈਨੂੰ, ਯਕੀਨ ਹੈ ਮੈਨੂੰ, ਕਿ ਉਹ ਯਕੀਨ ਦਾ ਦੀਵਾ ਮੇਰੇ ਅੰਦਰ ਬਲ ਰਿਹਾ ਹੈ? ਚੈੱਕ ਕਰੋ ਜ਼ਰਾ, क्योंकि तू तब तक ही भटकेगा दुखों के अंधेरे में, विश्वास का दिया जब तक नहीं जलेगा दिल तेरे में। अपने दिल में विश्वास के दिए को जला, अपने दुख, डर, चिंताओं के अंधेरों को दूर भगा। आज इस बात को समझ ले कि तेरे भीतर ही छुपा उस खुदा का नूर है। और जहां मुलाकात हुई थी मूसा की खुदा से, तेरे भीतर ही वो पर्वत कोहे तूर है। ਤੇਰੇ ਅੰਦਰ ਹੀ ਆ ਪਰਬਤ। ਸਮਝਣਾ ਜ਼ਰਾ ਸਾਰਿਆਂ ਨੇ। तू तब तक ही भटकेगा दुखों के अंधेरों में। ਕਦੋਂ ਤੱਕ? विश्वास का दिया जब तक नहीं जलेगा दिल। इसलिए याद रखना, तू तब तक ही भटकेगा दुखों के अंधेरे में, विश्वास का दिया जब तक नहीं जलेगा दिल। ਕਿਉਂਕਿ ਅੰਧੇਰਾ ਉਦੋਂ ਤੱਕ ਹੀ ਹੁੰਦਾ ਜਦ ਤੱਕ ਅਸੀਂ ਟਾਰਚ ਨੂੰ, ਕੈਂਡਲ ਨੂੰ ਜਾਂ ਅੱਜ ਕੱਲ੍ਹ ਮੋਬਾਈਲ ਦੀ ਫਲੈਸ਼ ਲਾਈਟ ਜਗਾਣੀ ਤਾਂ ਪੈਂਦੀ ਹੈ ਨਾ ਲਾਈਟ। ਇਹਦੇ ਸਮਝ ਲਓ ਇੱਥੇ ਦੀਆ ਕਹਿ ਦਿੱਤਾ ਕਿ ਜਦੋਂ ਆਪਣੇ ਅੰਦਰ ਵਿਸ਼ਵਾਸ ਦਾ ਦੀਆ ਜਗਾ ਲਿਆ ਤਾਂ ਫੇਰ ਤੈਨੂੰ ਅੰਧੇਰਿਆਂ 'ਚ ਠੋਕਰਾਂ ਖਾਣ ਦੀ ਲੋੜ। ਇਹ ਉਦੋਂ ਤੱਕ ਹੀ ਅੰਧੇਰਿਆਂ 'ਚ ਠੋਕਰਾਂ ਖਾਏਗਾ ਜਦ ਤੱਕ ਵਿਸ਼ਵਾਸ ਦਾ ਦੀਵਾ ਤੇਰੇ ਅੰਦਰ ਨਹੀਂ ਬਲਦਾ, ਨਹੀਂ ਜਗਦਾ। ਇਸ ਲਈ ਆਪਣੇ ਦਿਲ 'ਚ ਵਿਸ਼ਵਾਸ ਦੇ ਦੀਏ ਨੂੰ ਜਗਾਓ। ਤਾਂ ਹੀ ਅਸੀਂ ਪਹਿਲੇ ਹੀ ਕਿਹਾ ਕਿ ਆਪਣੇ ਯਕੀਨ ਦੇ ਦੀਵੇ ਨੂੰ ਅੰਦਰੋਂ ਜਗਾ ਦਿਓ। ਚੈੱਕ ਕਰੋ, ਕਰੋ ਚੈੱਕ ਕੀਤਾ ਕਿ ਨਹੀਂ? ਇਹ ਗੱਲ ਸਿਰਫ ਸੁਣਨੀ ਨਹੀਂ ਹੈ, ਸਮਝਣੀ ਹੈ। ਦੇਖਣਾ ਹੈ ਅੰਦਰ ਕਿ ਮੇਰੇ ਅੰਦਰੋਂ ਦਿਲ 'ਚੋਂ ਕੀ ਆਵਾਜ਼ ਆਉਂਦੀ ਹੈ ਕਿ ਮੈਨੂੰ ਆਪਣੇ ਮਾਲਕ ਤੇ ਵਿਸ਼ਵਾਸ ਹੈ ਜਾਂ ਨਹੀਂ, ਮੈਨੂੰ ਆਪਣੇ ਮਾਲਕ ਨਾਲ ਪਿਆਰ ਹੈ ਜਾਂ ਨਹੀਂ। ਕੀ ਆਵਾਜ਼ ਆਉਂਦੀ ਅੰਦਰੋਂ? ਹੈ? ਹੈ? ਇਹ ਕਹਿ ਦੋ, ਮੈਨੂੰ ਆਪਣੇ ਮਾਲਕ ਨਾਲ ਬਹੁਤ, ਮੈਨੂੰ ਆਪਣੇ ਮਾਲਕ ਨਾਲ ਬਹੁਤ, ਮੈਨੂੰ ਆਪਣੇ ਮਾਲਕ ਨਾਲ ਬਹੁਤ, ਮੈਨੂੰ ਆਪਣੇ ਮਾਲਕ ਤੇ ਪੂਰਾ, ਮੈਨੂੰ ਆਪਣੇ ਮਾਲਕ ਤੇ ਪੂਰਾ, ਮੈਨੂੰ ਆਪਣੇ ਮਾਲਕ ਤੇ ਪੂਰਾ। ਇਹ ਵਿਸ਼ਵਾਸ ਔਰ ਪਿਆਰ ਦਾ ਦੀਵਾ ਅੰਦਰ ਜਗਣਾ ਚਾਹੀਦਾ ਹੈ। ਯਾਦ ਰੱਖਣਾ, ਜਦੋਂ ਵਿਸ਼ਵਾਸ ਔਰ ਪਿਆਰ ਦਾ ਦੀਵਾ ਅੰਦਰੋਂ ਜਗ ਜਾਂਦਾ ਤਾਂ ਫਿਰ ਅੰਧੇਰੇ ਦੂਰ ਹੋਣੇ, ਇਹ ਮੁਸ਼ਕਿਲਾਂ ਪਰੇਸ਼ਾਨੀਆਂ ਦੇ ਅੰਧੇਰੇ ਮਿਟਦੇ ਚਲੇ ਜਾਂਦੇ। तू तब तक ही भटकेगा दुखों के अंधेरे में, विश्वास का दिया जब तक नहीं जलेगा दिल। और आज इस बात को समझ ले कि तेरे भीतर ही छुपा खुदा का नूर है। ਅੱਜ ਇਹ ਗੱਲ ਨੂੰ ਸਮਝ ਵੀ ਲਓ ਕਿ ਸਾਡੇ ਅੰਦਰ ਹੀ ਰੱਬ ਦਾ ਨੂਰ ਹੈ। ਉਹ ਮੇਰੇ ਮਾਲਿਕ ਦਾ ਨੂਰ ਮੇਰੇ ਅੰਦਰ ਹੀ ਹੈ, ਮੇਰੇ ਮਾਲਿਕ ਦੀ ਰਹਿਮਤ ਮੇਰੇ ਅੰਦਰ ਹੀ ਹੈ। ਉਹ ਕੋਈ ਮੇਰੇ ਤੋਂ ਜੁਦਾ ਨਹੀਂ ਹੈ, ਮੇਰੇ ਤੋਂ ਦੂਰ ਨਹੀਂ ਹੈ। ਅੱਜ ਇਹ ਗੱਲ ਨੂੰ ਵੀ ਸਮਝ ਕੇ ਜਾਣਾ, ਯਕੀਨ ਕਰਕੇ ਜਾਣਾ ਹੈ ਕਿ ਮੇਰੇ ਅੰਦਰ ਹੀ ਮੇਰੇ ਰੱਬ ਦਾ ਨੂਰ ਹੈ। आज इस बात को समझ ले कि तेरे भीतर ही छुपा उस खुदा का नूर है। जहां मुलाकात हुई थी मूसा की खुदा से, तेरे भीतर ही वो पर्वत कोहे। ਕਹਿੰਦੇ ਜਿਹੜਾ ਪਰਬਤ ਹੈ ਨਾ ਜਿੱਥੇ ਰੱਬ ਮਿਲਦਾ ਹੈ, ਉਹ ਕਿਤੇ ਬਾਹਰ ਨਹੀਂ, ਅੰਦਰ ਹੀ ਚੜ੍ਹਾਈ ਚੜ੍ਹਨੀ ਪੈਂਦੀ ਹੈ। ਇਹ ਅੰਦਰ ਹੀ ਪਿਆਰ ਦੀ ਚੜ੍ਹਾਈ ਚੜ੍ਹਨੀ ਪੈਂਦੀ ਹੈ, ਅੰਦਰ ਹੀ ਵਿਸ਼ਵਾਸ ਦੀ ਪਹਾੜੀ ਚੜ੍ਹਨੀ ਪੈਂਦੀ ਹੈ। ਜਦੋਂ ਪ੍ਰੇਮ ਦੀ, ਵਿਸ਼ਵਾਸ ਦੀ ਅੰਦਰ ਚੜ੍ਹਾਈ ਚੜ੍ਹਦੇ ਤਾਂ ਉੱਥੇ ਹੀ ਰੱਬ ਦਾ ਨੂਰ ਨਜ਼ਰ। ਇਹ ਬਾਹਰ ਨਾ ਕਿਤੇ ਤੁਰ ਪਿਓ। ਹੁਣ ਕਈ ਨਾ ਕੋਹੇ ਤੂਰ ਤੇ ਜਾਂਦੇ ਆ, ਦੇਖਦੇ ਆ, ਤਾਂ ਪੁੱਛੋ ਕੋਈ ਰੱਬ ਦਿਸਿਆ? ਸਮਝਦੇ ਹੋ ਕਿ ਨਹੀਂ? ਪਰ ਨਹੀਂ, ਜਿੱਦਾਂ ਹੁਣ ਬੰਦਾ ਕੀ ਜਾਂਦਾ ਨਾ ਕਿ ਇੱਥੇ ਮਹਾਤਮਾ ਬੁੱਧ ਨੂੰ ਕਿੱਥੇ ਗਿਆਨ ਹੋਇਆ ਸੀ? ਬੋਧ ਬ੍ਰਿਕਸ਼ ਥੱਲੇ। ਅੱਜ ਬੋਧ ਗਿਆ ਤੇ ਅਗਰ ਉਹ ਬ੍ਰਿਕਸ਼ ਥੱਲੇ ਜਾ ਕੇ ਬੰਦਾ ਦੇਖਦਾ ਵੀ ਹੈ, ਦਰਸ਼ਨ ਵੀ ਕਰਦਾ ਬ੍ਰਿਕਸ਼ ਦੇ, ਤਾਂ ਕੋਈ ਆਪਣੇ ਆਪ ਨੂੰ ਗਿਆਨ ਥੋੜ੍ਹੀ ਹੁੰਦਾ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਉਹ ਬ੍ਰਿਕਸ਼ ਨੂੰ ਦੇਖਦੇ ਹੈ, ਪਰ ਮਹਾਤਮਾ ਬੁੱਧ ਨੇ ਤਾਂ ਚੜ੍ਹਾਈ ਅੰਦਰ ਕੀਤੀ ਸੀ। ਔਰ ਸ਼ਾਇਦ ਉਹ ਬ੍ਰਿਕਸ਼ ਥੱਲੇ ਨਾ ਬੈਠੇ ਹੁੰਦੇ, ਕਿਸੇ ਇਮਾਰਤ ਥੱਲੇ ਬੈਠੇ ਹੁੰਦੇ ਉੱਥੇ ਵੀ, ਕਿਉਂਕਿ ਇਹ ਗੱਲ ਬਾਹਰ ਦੀ ਨਹੀਂ ਹੈ ਕਿ ਇਸ ਬ੍ਰਿਕਸ਼ ਦੀ ਵਜ੍ਹਾ ਨਾਲ ਹੋਇਆ, ਇਹ ਗੱਲ ਹੈ ਅੰਦਰ ਦੀ ਵਜ੍ਹਾ ਨਾਲ ਹੋਇਆ। ਅੰਦਰ ਵਿਸ਼ਵਾਸ ਸੀ, ਅੰਦਰ ਮਿਹਨਤ ਸੀ। ਸਮਝਦੇ ਹੋ ਕਿ ਨਹੀਂ? ਹੁਣ ਜਿੱਦਾਂ ਬੰਦਾ ਕਹਿੰਦਾ ਨਾ ਕਿ ਜਿਹਨੇ ਐਕਸਰਸਾਈਜ਼ ਕਰਨੀ ਹੈ, ਉਹ ਚਾਹੇ ਇਸ ਜਿਮ 'ਚ ਕਰੇ, ਚਾਹੇ ਉਸ ਜਿਮ 'ਚ ਕਰੇ, ਜਿਹਨੇ ਕਰਨੀ ਹੈ ਉਹ ਜਿਮ ਜ਼ਰੂਰੀ ਨਹੀਂ ਹੈ, ਕਰਨ ਵਾਲਾ ਜ਼ਰੂਰੀ ਹੈ। ਜਗ੍ਹਾ ਬਦਲ ਸਕਦੀ ਹੈ ਪਰ ਅਸਰ ਤਾਂ ਆਪਣਾ ਹੈ। ਹੁਣ ਅਸੀਂ ਇੱਥੇ ਬੈਠੇ ਵੀ ਸਤਸੰਗ ਕਰ ਰਹੇ ਹਾਂ, ਤਾਂ ਹਰ ਜਗ੍ਹਾ ਸਤਸੰਗ ਹੁੰਦੇ ਕਿ ਨਹੀਂ? ਹੁਣ ਪਰਸੋਂ ਨੂੰ ਜਾਂ ਸੋਮਵਾਰ ਨੂੰ ਫਿਲਪਾਈਨ ਕਰਨਾ ਹੈ। ਹੁਣ ਗੱਲ ਜਗ੍ਹਾ ਦੀ ਨਹੀਂ ਹੈ, ਗੱਲ ਹੈ ਸਾਡੇ ਅੰਦਰ ਕੀ ਹੈ। ਗੱਲ ਹੈ ਕਿ ਸਾਡੇ ਅੰਦਰੋਂ ਗਿਆਨ ਹੈ, ਸਾਡੇ ਅੰਦਰੋਂ ਐਨਰਜੀ ਹੈ, ਸਾਡੇ ਅੰਦਰੋਂ ਸ਼ਕਤੀ ਹੈ, ਤਾਂ ਜਿੱਥੇ ਵੀ ਬਹਿ ਜਾਵਾਂਗੇ ਇਹ ਐਨਰਜੀ, ਇਹ ਸ਼ਕਤੀ ਉੱਥੇ ਆਪਣਾ ਰੰਗ ਦਿਖਾਏਗੀ, ਉੱਥੇ ਹੀ ਜ਼ਿੰਦਗੀ ਨੂੰ ਬਦਲੇਗੀ। ਇਸ ਲਈ ਫਿਰ ਇੱਥੇ ਕਵਾਂਗੇ ਕਿ ਤੁਹਾਡੇ ਅੰਦਰ ਵਿਸ਼ਵਾਸ ਹੋਣਾ ਜ਼ਰੂਰੀ ਹੈ, ਆਪਣੇ ਮਾਲਿਕ ਨਾਲ ਜੁੜਨਾ, ਫਿਰ ਮਾਲਿਕ ਦਾ ਪਿਆਰ ਲੈ ਕੇ, ਮਾਲਿਕ ਦਾ ਵਿਸ਼ਵਾਸ ਲੈ ਕੇ ਤੁਸੀਂ ਚਾਹੇ ਦੁਕਾਨ ਤੇ ਚਲੇ ਜਾਓ, ਚਾਹੇ ਵਪਾਰ ਕਰਨ, ਬਿਜ਼ਨਸ ਕਰਨ ਕਿਤੇ ਵੀ ਚਲੇ ਜਾਓ, ਚਾਹੇ ਆਊਟ ਆਫ ਕੰਟਰੀ ਵਿਦੇਸ਼ਾਂ ਵਿੱਚ ਵੀ ਚਲੇ ਜਾਓ, ਅਗਰ ਯਕੀਨ ਹੈ ਮੇਰਾ ਮਾਲਿਕ ਮੇਰੇ ਨਾਲ ਹੈ, ਉਹ ਮਾਲਿਕ ਦਾ ਪਿਆਰ, ਮਾਲਿਕ ਦਾ ਵਿਸ਼ਵਾਸ ਨਾਲ ਲੈ ਕੇ ਜਾਓਗੇ ਤਾਂ ਹਰ ਜਗ੍ਹਾ ਮੁਸ਼ਕਲਾਂ ਦੇ ਅੰਧੇਰੇ ਦੂਰ ਹੁੰਦੇ, ਹਰ ਜਗ੍ਹਾ ਕਾਮਯਾਬੀ ਮਿਲਦੀ। ਕਿਉਂ ਗੱਲ ਤਾਂ ਇਹ ਹੈ ਕਿ ਅੰਦਰ ਸਾਡੇ ਆਪਣੇ ਮਾਲਿਕ ਦਾ ਪਿਆਰ, ਵਿਸ਼ਵਾਸ ਹੋਣਾ ਬਹੁਤ ਹੀ, ਫਿਰ ਜਾਈਏ ਜਿੱਥੇ ਮਰਜ਼ੀ, ਕਿਉਂਕਿ ਫਿਰ ਸਾਡਾ ਮਾਲਿਕ ਹਮੇਸ਼ਾ ਸਾਡੇ। ਹੁਣ ਕਈ ਜੀ ਪ੍ਰਦੇਸ਼ਾਂ 'ਚ ਰਹਿੰਦੇ ਹੀ ਹੈ, ਮਾਲਕਾਂ ਨਾਲ ਪਿਆਰ ਕਰਨ ਵਾਲੇ, ਅਗਰ ਉੱਥੇ ਬੈਠੇ ਵੀ ਉਹਨਾਂ ਦੇ ਦਿਲ 'ਚ ਪਿਆਰ ਦਾ, ਵਿਸ਼ਵਾਸ ਦਾ ਦੀਵਾ ਜਗ ਰਿਹਾ, ਤਾਂ ਉੱਥੇ ਬੈਠਿਆਂ ਨੂੰ ਰਹਿਮਤਾਂ ਮਿਲ ਰਹੀਆਂ, ਉੱਥੇ ਬੈਠਿਆਂ ਦੇ ਮੁਸ਼ਕਲਾਂ ਦੇ ਹੱਲ ਹੋ ਰਹੇ ਹੈ, ਉੱਥੇ ਬੈਠਿਆਂ ਝੋਲੀਆਂ ਭਰ ਰਹੀਆਂ ਹੈ। ਕਿਉਂਕਿ ਜਿਹਨੇ ਵੀ ਵਿਸ਼ਵਾਸ ਨਾਲ ਜਿੱਥੇ ਯਾਦ ਕਰਨਾ, ਮਾਲਕ ਦੀ ਰਹਿਮਤ ਨਾਲ ਉੱਥੇ ਪਹੁੰਚਣਾ ਵੀ। ਤਾਂ ਹੀ ਕਹਿੰਦਾ ਤੇਰੇ ਬਾਝੋਂ ਮੇਰੀ ਡੁੱਬਦੀ ਬੇੜੀ ਕੋਈ, ਉਹ ਪੁਕਾਰੋ ਤਾਂ ਸਹੀ, ਜਿੱਥੇ ਵੀ ਲੋੜ ਹੋਏਗੀ ਉਹਦੀ ਰਹਿਮਤ ਉੱਥੇ ਆਏਗੀ ਡੁੱਬਿਆਂ ਨੂੰ ਤਾਰਨ, ਉੱਥੇ ਆਏਗੀ ਮੁਸ਼ਕਿਲਾਂ ਦਾ ਹੱਲ ਕਰਨ। ਬਸ ਅੰਦਰ ਵਿਸ਼ਵਾਸ ਹੋਣਾ ਚਾਹੀਦਾ, ਯਕੀਨ ਹੋਣਾ ਚਾਹੀਦਾ ਹੈ। ਸਮਝਦੇ ਹੋ ਕਿ ਨਹੀਂ? ਇਸ ਕਰਕੇ तू तब तक ही भटकेगा दुखों के अंधेरे में, विश्वास का दिया जब तक नहीं जलेगा दिल तेरे में। आज इस बात को समझ ले। ਔਰ ਇੱਥੇ ਦੱਸਿਆ ਅਗਲੀ ਲਾਈਨ 'ਚ कि अपने दिल में प्रेम और विश्वास के दिए को जला और अपने जीवन के दुख, डर, चिंताओं के अंधेरों को दूर। ਜਗਾਓ ਅੱਜ, ਤਾਂ ਕਿ ਤੁਹਾਡੇ ਜੀਵਨ ਦੇ ਡਰ, ਚਿੰਤਾ, ਫਿਕਰਾਂ ਦੇ ਅੰਧੇਰੇ ਸਾਰੇ ਦੂਰ ਹੋ ਜਾਣ। ਫਿਰ ਕਹਿ ਦਿਓ, ਮੇਰੇ ਸਾਰੇ ਡਰ ਦੂਰ, ਮੇਰੇ ਸਾਰੇ ਫਿਕਰ ਦੂਰ, ਮੇਰੇ ਸਾਰੇ ਦੁੱਖ ਦੂਰ, ਮੇਰੇ ਸਾਰੇ ਰੋਗ ਦੂਰ, ਮੇਰੀਆਂ ਸਾਰੀਆਂ ਬਿਮਾਰੀਆਂ ਦੂਰ, ਮੇਰੀਆਂ ਸਾਰੀਆਂ ਚਿੰਤਾਵਾਂ ਦੂਰ, ਮੇਰੇ ਜੀਵਨ 'ਚ ਖੁਸ਼ੀਆਂ, ਮੇਰੇ ਜੀਵਨ 'ਚ ਸਫਲਤਾ, ਮੇਰੇ ਜੀਵਨ 'ਚ ਰਹਿਮਤ, ਮੇਰੇ ਜੀਵਨ 'ਚ ਪਿਆਰ, ਮੇਰੇ ਜੀਵਨ 'ਚ ਵਿਸ਼ਵਾਸ। ਬਸ ਇਹ ਅੰਦਰ ਹੋਣਾ ਚਾਹੀਦਾ ਹੈ। और आज इस बात को समझ ले, तेरे भीतर ही छुपा खुदा का नूर है। और जहां मुलाकात हुई थी मूसा की खुदा से, तेरे भीतर ही वो पर्वत कोहे।
ਤੁਹਾਡੇ ਅੰਦਰ ਹੀ ਹੈ ਉਹ ਪਰਬਤ, ਤੁਸੀਂ ਆਪ ਹੀ ਉਹ ਪਰਬਤ ਹੋ। ਬਸ ਵਿਸ਼ਵਾਸ ਨਾਲ ਚੜ੍ਹਾਈ ਚੜ੍ਹ ਜਾਓ ਤਾਂ ਰੱਬ ਦੇ ਰਹਿਮਤਾਂ ਦੇ ਨਜ਼ਾਰੇ ਲੈ ਲਓ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਇੱਧਰ ਸੁਲਤਾਨ ਬਾਹੂ ਵੀ ਇਹੀ ਗੱਲ ਕਹਿੰਦੇ ਐ, ਸਮਝ ਲੈਣਾ ਕਿ ਲੜ ਮੁਰਸ਼ਿਦ ਦਾ ਫੜ ਕੇ ਬਾਹੂ ਜੀਵਨ ਸਫਲ। ਕਹਿੰਦੇ ਜੀਵਨ ਸਫਲ ਬਣਾਉਣਾ ਹੈ ਤਾਂ ਮੁਰਸ਼ਿਦ ਦਾ ਲੜ ਫੜਨਾ, ਮੁਰਸ਼ਿਦ ਨਾਲ ਜੁੜਨਾ, ਵਿਸ਼ਵਾਸ ਕਰਨਾ। ਇਹ ਲਈ ਹੁਣ ਸਮਝਾਉਣ ਨੂੰ ਤਾਂ ਬਹੁਤ ਕੋਈ ਟਾਈਮ ਕਾਫੀ ਹੋ ਗਿਆ। ਹੁਣ ਜਾਂਦੇ ਜਾਂਦੇ ਬੁੱਲੇ ਸ਼ਾਹ ਦੇ ਕਲਾਮ ਹੋਰ ਯਾਦ ਆ ਗਏ, ਫਿਰ ਸਤਸੰਗ ਦੀ ਸਮਾਪਤੀ ਕਰਾਂਗੇ। ਬੁੱਲੇ ਸ਼ਾਹ ਕੀ ਕਹਿੰਦੇ ਐ? ਉਹ ਕਹਿੰਦੇ ਮਿਲੇ ਇੱਕ ਨਾਲ ਇੱਕ ਦੋ ਹੋ ਜਾਂਦੇ, ਮਿਲੇ ਇੱਕ ਨਾਲ ਇੱਕ ਹੋ ਦੋ ਜਾਂਦੇ, ਇਹ ਗੱਲ ਸਮਝੀ ਸੰਸਾਰ ਦੀ ਏ। ਕਹਿੰਦੇ ਜਦੋਂ ਸੰਸਾਰ ਦੀ ਗੱਲ ਆਉਂਦੀ ਨਾ, ਉੱਥੇ ਇੱਕ ਨਾਲ ਇੱਕ ਮਿਲਦਾ ਆ ਤਾਂ ਦੋ ਹੋ ਜਾਂਦੇ। ਮਿਲੇ ਇੱਕ ਨਾਲ ਇੱਕ ਹੋ ਦੋ ਜਾਂਦੇ, ਇਹ ਗੱਲ ਸਮਝੀ ਸੰਸਾਰ ਦੀ ਏ। ਉਹ ਮਿਲੇ ਇੱਕ ਨਾਲ ਇੱਕ ਹੋ ਇੱਕ ਜਾਂਦੇ, ਇਹ ਗੱਲ ਸੱਜਣਾ ਸੱਚੇ ਪਿਆਰ ਦੀ ਏ। ਕਹਿੰਦੇ ਕਿ ਸੰਸਾਰ ਦੀ ਗੱਲ ਉੱਥੇ ਇੱਕ ਨਾਲ ਇੱਕ ਮਿਲਦਾ ਦੋ ਹੋ ਜਾਂਦੇ ਹੈ, ਪਰ ਜਿੱਥੇ ਇਸ਼ਕ ਦੀ ਗੱਲ ਆਉਂਦੀ ਹੈ, ਮੁਹੱਬਤ ਦੀ ਗੱਲ ਆਉਂਦੀ ਹੈ, ਉੱਥੇ ਤਾਂ ਇੱਕ ਨਾਲ ਇੱਕ ਮਿਲ ਕੇ ਇੱਕੋ ਹੀ ਹੋ ਜਾਂਦੇ ਆ। ਜਿੱਦਾਂ ਰਾਂਝਾ ਰਾਂਝਾ ਕਰਦੀ ਨਹੀਂ ਮੈਂ। ਹੁਣ ਅਸੀਂ ਵੀ ਇਹੀ ਚਾਹੁੰਦੇ, ਇੰਨਾ ਆਪਣੇ ਮਾਲਿਕ ਨਾਲ ਪਿਆਰ ਕਰੋ, ਇੰਨਾ ਪਿਆਰ ਕਰੋ ਕਿ ਮਾਲਿਕ 'ਚ ਸਮਾ ਕੇ ਉਹਦੇ ਰੂਪ ਹੋ ਜਾਓ ਤੁਸੀਂ। ਤਾਂ ਇਹ ਬੰਦਾ ਕਹੇ ਕਿ ਜਿੱਦਾਂ ਬੁੱਲੇ ਸ਼ਾਹ ਨੇ ਕਿਹਾ ਮੇਰਾ ਰੱਬ ਤੇਤੋਂ ਵੱਖ ਨਹੀਂ ਪਰ ਤੇਰੀ ਦੇਖਣ ਵਾਲੀ, ਉਹ ਕਹਿੰਦੇ ਤੇਰੇ ਅੰਦਰ ਹੀ ਹੈ, ਵਿਸ਼ਵਾਸ ਕਰ। ਮਿਲੇ ਇੱਕ ਨਾਲ ਇੱਕ ਹੋ ਦੋ ਜਾਂਦੇ, ਇਹ ਗੱਲ ਸਮਝੀ ਸੰਸਾਰ ਦੀ ਏ। ਮਿਲੇ ਇੱਕ ਨਾਲ ਇੱਕ ਹੋ ਇੱਕ ਜਾਂਦੇ, ਇਹ ਗੱਲ ਸੱਜਣਾ ਸੱਚੇ ਪਿਆਰ ਦੀ ਏ। ਉਹ ਕਹਿੰਦੇ ਸੱਚੇ ਪਿਆਰ ਦੀ ਗੱਲ ਹੈ ਇਹ, ਕਿ ਜਿੱਥੇ ਸੱਚਾ ਪਿਆਰ ਹੁੰਦਾ ਉੱਥੇ ਫਿਰ ਬੰਦਾ ਉਹਦੇ ਨਾਲ ਮਿਲ ਕੇ ਕਹਿੰਦਾ ਮੇਰਾ ਮੁਝ ਮੇ ਜੋ ਕੁਛ ਹੈ ਸੋ ਤਨ ਜ਼ਰੂਰ ਦੋ ਨਜ਼ਰ ਆਉਂਦੇ ਆ, ਪਰ ਇੱਕ ਹੋਣ ਦਾ ਮਤਲਬ ਕੀ ਕਿਹਾ ਕਿ ਹੁਣ ਜੋ ਮੇਰੇ ਯਾਰ ਦੀ ਰਜ਼ਾ ਉਹੀ। ਕਿਉਂਕਿ ਗੱਲ ਕੀ ਹੁੰਦੀ ਹੈ, ਜਿੱਦਾਂ ਹੁਣ ਬੰਦਾ ਕਵੇ ਨਾ ਕਿ ਮੇਰੇ ਯਾਰ ਨੂੰ ਕੀ ਪਸੰਦ ਹੈ, ਜਿੱਦਾਂ ਹੁਣ ਫਰਜ਼ ਕਰੋ ਦੋ ਕਦੋਂ ਹੁੰਦੇ ਆ, ਭਾਈ ਮੈਂ ਗੋਭੀ ਖਾਣੀ, ਉਹ ਮੈਂ ਦਾਲ ਖਾਣੀ ਹੈ, ਦੋ ਸੋਚਾਂ। ਹੁਣ ਮੇਰਾ ਯਾਰ ਕੀ ਪਸੰਦ ਕਰਦਾ, ਮੇਰਾ ਯਾਰ ਕਹਿੰਦਾ ਇੱਥੇ ਬੈਠਣਾ ਪਸੰਦ ਹੈ, ਚਲੋ ਮੈਂ ਵੀ ਬਹਿ ਗਿਆ। ਮੇਰਾ ਯਾਰ ਕਹਿੰਦਾ ਮੈਨੂੰ ਖੜਨਾ ਪਸੰਦ ਹੈ, ਮੈਂ ਵੀ ਖੜ ਗਿਆ। ਮੇਰਾ ਯਾਰ ਕਹਿੰਦਾ ਮੈਂ ਖੱਬੇ ਜਾਣਾ, ਮੈਂ ਵੀ ਖੱਬੇ ਤੁਰ ਪਿਆ। ਮੇਰਾ ਯਾਰ ਕਹਿੰਦਾ ਸੱਜੇ ਜਾਣਾ, ਯਾਨੀ ਇੱਥੇ ਹੁਣ ਇੱਕੋ ਹੀ ਹੋ ਗਏ, ਯਾਨੀ ਹੁਣ ਜਿੱਧਰ ਉਹ ਹੈ ਉਹਦੇ ਮਗਰ ਮਗਰ ਹੀ। ਹੁਣ ਮੇਰੀ ਆਪਣੀ ਕੋਈ ਖੁਆਇਸ਼ ਇੱਛਾ, ਕਿਉਂਕਿ ਜਦੋਂ ਤੱਕ ਆਪਣੀ ਇੱਛਾ ਦੋ ਹੈ, ਸਮਝਦੇ ਹੋ ਕਿ ਨਹੀਂ? ਪਰ ਜਦੋਂ ਮੇਰੀ ਆਪਣੀ ਖੁਆਇਸ਼ ਗਈ ਤਾਂ ਉਹਦੀ ਖੁਆਇਸ਼ ਵਿੱਚ ਹੀ, ਉਹਦੀ ਰਜ਼ਾ 'ਚ ਹੀ ਮੈਂ ਰਾਜੀ, ਤਾਂ ਫਿਰ ਅਸੀਂ ਦੋ ਨਹੀਂ ਰਹਿ ਜਾਂਦੇ, ਫਿਰ ਅਸੀਂ, ਸਮਝਦੇ ਹੋ ਕਿ ਨਹੀਂ? ਇਸ ਲਈ ਉਹਨੂੰ ਕਹਿੰਦੇ ਇੱਕ ਹੋਣਾ। ਇੱਕ ਹੋਣ ਦਾ ਮਤਲਬ ਇਹ ਨਹੀਂ ਕਿ ਸਰੀਰ, ਉਹ ਤਾਂ ਦੋ ਹੀ ਰਹਿੰਦੇ ਐ। ਇੱਕ ਹੋਣ ਦਾ ਮਤਲਬ ਸੋਚ ਇੱਕ ਹੋ ਗਈ, ਭਾਵਨਾ ਇੱਕ ਹੋ ਗਈ, ਫੀਲਿੰਗ ਇੱਕ ਹੋ ਗਈ, ਚਾਹਤ ਇੱਕ ਹੋ ਗਈ, ਇੱਛਾ ਇੱਕ ਹੋ ਗਈ। ਹੁਣ ਮੇਰੀ ਇੱਛਾ ਨਹੀਂ, ਜੋ ਹੈ ਤੇਰੀ ਇੱਛਾ ਹੈ, ਜੋ ਤੇਰੀ ਰਜ਼ਾ ਸੋ।
ਜੋ ਤੇਰਾ ਹੁਕਮ ਸੋ ਮੈਨੂੰ ਮਨਜ਼ੂਰ ਹੈ। ਹੁਣ ਕਹਿੰਦੇ ਇਹ ਇਸ਼ਕ ਦੀ ਗੱਲ ਹੁੰਦੀ ਹੈ। ਇਸ ਲਈ ਬੁੱਲੇ ਸ਼ਾਹ ਨੇ ਕਿਹਾ ਕਿ ਮਿਲੇ ਇੱਕ ਨਾਲ ਇੱਕ ਹੋ ਇੱਕ ਜਾਂਦੇ, ਇਹ ਗੱਲ ਸਮਝੀ ਸੱਚੇ ਪਿਆਰ ਦੀ ਹੈ। ਉਹ ਸੱਚਾ ਆਸ਼ਿਕ ਕਦੇ ਵੀ ਨਾ ਹਾਰ ਮੰਨੇ, ਉਹਦੇ ਅੱਗੇ ਇਹ ਖਲਕਤ ਹਾਰਦੀ ਹੈ। ਕਹਿੰਦੇ ਸੱਚਾ ਆਸ਼ਿਕ ਉਹੀ ਜਿਹੜਾ ਕਦੀ ਹਾਰ। ਹੁਣ ਤੁਸੀਂ ਹਾਰ ਤਾਂ ਨਹੀਂ ਮੰਨੋਗੇ? ਅਗਰ ਤੁਸੀਂ ਵੀ ਸੱਚੇ ਹੋ ਨਾ ਸਾਡੇ ਨਾਲ ਪਿਆਰ ਕਰਨ ਵਾਲੇ, ਤਾਂ ਕਦੀ ਹਾਰ ਨਾ ਮੰਨਿਓ, ਚਾਹੇ ਜਿਹੜੀ ਮਰਜ਼ੀ ਮੁਸ਼ਕਿਲ ਆਵੇ, ਰਸਤੇ 'ਚ ਕੋਈ ਵੀ ਅੜਚਨ ਆਵੇ, ਕੋਈ ਵੀ ਰੁਕਾਵਟ ਹੋਵੇ, ਵੱਧਦੇ ਚਲੇ ਜਾਓ। ਦੱਸ ਦਿਓ ਕਿ ਅਸੀਂ ਵੀ ਮਾਲਕਾਂ ਦੇ ਆਸ਼ਿਕ ਹਾਂ, ਅਸੀਂ ਹਾਰ ਮੰਨਣ ਵਾਲੇ ਨਹੀਂ ਹਾਂ। ਮੁਸ਼ਕਿਲਾਂ, ਪਰੇਸ਼ਾਨੀਆਂ, ਤਕਲੀਫਾਂ, ਬਿਮਾਰੀਆਂ ਤੋਂ ਡਰ ਕੇ ਨਿਰਾਸ਼ ਹੋ ਕੇ ਬੈਠਣ ਵਾਲਿਆਂ ਚੋਂ ਨਹੀਂ ਹਾਂ। ਅਸੀਂ ਹਰ ਨਿਰਾਸ਼ਾ ਦਾ ਹੱਲ ਕਰਨਾ ਹੈ, ਹਰ ਮੁਸ਼ਕਿਲ ਦਾ ਹੱਲ ਕਰਨਾ, ਹਰ ਨਿਰਾਸ਼ਾ ਦੇ ਸਮੁੰਦਰ ਨੂੰ ਪਾਰ ਕਰਨਾ ਹੈ, ਆਪਣੀ ਮੰਜ਼ਿਲ ਤੱਕ ਪਹੁੰਚਣਾ ਹੈ, ਕਿਉਂਕਿ ਸੱਚਾ ਆਸ਼ਿਕ ਕਦੇ ਵੀ ਨਾ ਹਾਰ ਮੰਨੇ, ਉਹਦੇ ਅੱਗੇ ਖਲਕਤ ਹਾਰਦੀ ਏ। ਔਰ ਜਿਹਨੂੰ ਮਿਲਿਆ ਹੋਵੇ ਯਾਰ ਰੱਬ ਵਰਗਾ, ਜਿਹਨੂੰ ਮਿਲਿਆ ਹੋਵੇ ਯਾਰ, ਉਹਨੇ ਫਿਕਰ ਕੀ ਕਰਨੀ ਸੰਸਾਰ ਦੀ ਏ। ਕਿ ਜਿਹਨੂੰ ਯਾਰ, ਬੁੱਲੇ ਸ਼ਾਹ ਕਹਿੰਦੇ ਜਿਹਨੂੰ ਯਾਰ ਹੀ ਰੱਬ ਵਰਗਾ ਮਿਲ ਗਿਆ ਹੋਵੇ, ਉਹ ਮੁਰਸ਼ਿਦ ਮਿਲ ਗਿਆ ਰੱਬ ਵਰਗਾ, ਉਹਨੇ ਸੰਸਾਰ ਦੀ ਫਿਕਰ ਕੀ ਕਰਨੀ ਹੈ, ਦੁਨੀਆ ਦੀ ਫਿਕਰ ਕੀ ਕਰਨੀ ਕਿ ਦੁਨੀਆ ਮੈਨੂੰ ਵੱਢ ਦੇਗੀ, ਮਾਰ ਦੇਗੀ, ਕੱਟ ਦੇਗੀ, ਭੰਨ ਦੇਗੀ, ਕੀ ਕਰੇਗੀ। ਉਹ ਫਿਕਰ ਨਹੀਂ ਕਰਦਾ ਕੋਈ ਵੀ, ਕਿਉਂਕਿ ਉਹਨੂੰ ਪਤਾ ਹੈ ਮੈਨੂੰ ਰੱਬ ਵਰਗਾ ਯਾਰ ਮਿਲਿਆ, ਕੋਈ ਆਮ ਬੰਦਾ ਨਹੀਂ, ਆਮ ਇਨਸਾਨ ਨਹੀਂ ਹੈ, ਕੋਈ ਆਮ ਨਹੀਂ ਹੈ, ਇਹ ਰੱਬ ਹੈ, ਰੱਬ ਦਾ ਰੂਪ ਹੈ। ਜਿਹਨੂੰ ਮਿਲਿਆ ਹੋਵੇ ਯਾਰ ਰੱਬ ਵਰਗਾ, ਉਹਨੇ ਫਿਕਰ ਕੀ ਕਰਨੀ ਸੰਸਾਰ ਦੀ ਹੈ। ਉਹ ਆਸ਼ਿਕ ਸਭ ਕੁਝ ਆਪਣਾ ਕੁਰਬਾਨ ਕਰ ਦੇ, ਜਦੋਂ ਗੱਲ ਆਂਦੀ ਸੱਚੇ ਯਾਰ ਦੀ ਹੈ। ਬੁੱਲੇ ਸ਼ਾਹ ਕੱਚ ਤੇ ਨੱਚ ਗਏ। ਕਿਸੇ ਨੇ ਕਿਹਾ ਕੱਚ ਤੇ ਕਿਉਂ ਨੱਚਾਂ? ਉਹ ਕਹਿੰਦਾ ਆਸ਼ਿਕ ਆਪਣਾ ਸਭ ਕੁਝ ਕੁਰਬਾਨ ਕਰ ਸਕਦਾ ਜਦੋਂ ਗੱਲ ਯਾਰ ਦੀ ਆ ਜਾਵੇ। ਸੰਸਾਰ ਦੀ ਖਾਤਰ ਉਹ ਕੁਛ ਨਹੀਂ, ਸੰਸਾਰ ਦੀ ਖਾਤਰ ਇੱਕ ਮਿੰਟ ਨਾ ਦੇਵੇ, ਇੱਕ ਸਕਿੰਟ ਨਾ ਦੇਵੇ, ਕਿ ਲੈ ਵੀ ਦੁਨੀਆ ਦੀ ਹੈ ਤਾਂ ਮੈਂ ਨਹੀਂ, ਪਰ ਜਦੋਂ ਗੱਲ ਯਾਰ ਦੀ ਆਂਦੀ ਤਾਂ ਆਪਣਾ ਸਭ ਕੁਝ ਕੁਰਬਾਨ ਕਰਨ ਨੂੰ ਆਸ਼ਿਕ ਸਭ ਕੁਝ ਆਪਣਾ ਕੁਰਬਾਨ ਕਰਦਾ। ਉਹ ਜਦੋਂ ਗੱਲ ਆਂਦੀ ਸੱਚੇ ਯਾਰ ਦੀ ਹੈ, ਉਹ ਬੁੱਲੇ ਸ਼ਾਹ ਨਾ ਦੁਨੀਆ ਸਮਝ ਪਾਵੇ, ਉਹ ਇਸ਼ਕ ਗੱਲ ਹੀ ਸਮਝ ਤੋਂ ਬਾਹਰ ਦੀ ਹੈ। ਉਹ ਬੁੱਲੇ ਸ਼ਾਹ ਕਹਿੰਦੇ ਦੁਨੀਆ ਨੇ ਕੀ ਸਮਝਣਾ ਇਸ਼ਕ ਨੂੰ। ਕਿਸੇ ਨੇ ਕਿਹਾ ਨਾ ਉਹ ਬੁੱਲਿਆ ਕੱਚ ਤੇ ਨੱਚ ਗਿਆ, ਪਾਗਲ ਹੈ ਤੂੰ, ਕੰਜਰੀ ਬਣ ਗਿਆ, ਪਾਗਲ ਹੈ ਤੂੰ, ਕਿਉਂਕਿ ਦੁਨੀਆ ਦੀ ਸਮਝ ਨਹੀਂ ਆਉਂਦੀ ਬੁੱਲੇ ਸ਼ਾਹ ਨੇ ਕੀ ਕੀਤਾ, ਸੈਯਦ ਹੋ ਕੇ, ਅਮੀਰ ਘਰ ਦਾ ਹੋ ਕੇ, ਇੰਨੇ ਉੱਚੇ ਘਰ ਦਾ ਹੋਵੇ, ਕੰਜਰੀ ਬਣ ਗਿਆ। ਕੰਜਰੀ ਸਭ ਤੋਂ ਕਹਿੰਦੇ ਨਾ ਲੋ, ਜਿਹਨੂੰ ਬੰਦਾ ਬੜੇ ਮਾੜੀ ਨਜ਼ਰ ਨਾਲ ਦੇਖਦਾ, ਨੱਚਣ ਵਾਲੀਆਂ, ਉਹ ਉਹਨਾਂ ਦੀ ਨਜ਼ਰ 'ਚ ਪੈ ਗਿਆ ਤੂੰ, ਉਹਨਾਂ ਦੇ ਜਾ ਕੇ ਨੌਕਰ ਬਣ ਗਿਆ ਜਿਨ੍ਹਾਂ ਨੂੰ ਦੁਨੀਆ ਇੱਜ਼ਤ ਨਹੀਂ ਦਿੰਦੀ। ਨੱਚਣ ਵਾਲੀਆਂ ਕਹਿੰਦੇ ਆ ਦੁਨੀਆ ਕੰਜਰੀਆਂ, ਤੂੰ ਉਹਨਾਂ ਦੀ ਜਾ ਕੇ ਨੌਕਰੀ ਕਰ ਲਈ ਬੁੱਲਿਆ, ਐਡਾ ਸੈਯਦ ਹੋ ਕੇ, ਇਹ ਕੀ ਹੋਇਆ? ਉਹ ਕੱਚ ਤੇ ਨੱਚ ਗਿਆ, ਪੈਰ ਲਹੂ ਲਹਾਨ ਹੋ ਗਏ। ਤਾਂ ਬੁੱਲੇ ਸ਼ਾਹ ਕਹਿੰਦਾ ਕੀ ਦੱਸਾਂ ਇਸ਼ਕ ਨੂੰ, ਕਿਉਂਕਿ ਇਹ ਦੁਨੀਆ ਕਦੀ ਇਸ਼ਕ ਨੂੰ ਸਮਝ ਮੈਂ ਕੰਜਰੀ ਕਿਉਂ ਬਣਿਆ, ਘੁੰਗਰੂ ਪੈਰੀਂ ਕਿਉਂ ਪਾਏ, ਕੱਚ ਤੇ ਕਿਉਂ ਨੱਚਿਆ। ਗੱਲ ਇਸ਼ਕ ਦੀ ਹੈ ਭਾਈ, ਇਹ ਗੱਲ ਮੁਹੱਬਤ ਦੀ ਹੈ ਔਰ ਇਹਨੂੰ ਦੁਨੀਆ ਸਮਝ ਨਹੀਂ ਸਕਦੀ। ਇਸ ਲਈ ਬੁੱਲੇ ਸ਼ਾਹ ਨੇ ਕਿਹਾ, ਬੁੱਲੇ ਸ਼ਾਹ ਨਾ ਦੁਨੀਆ ਸਮਝ ਸਕੇ, ਬੁੱਲੇ ਸ਼ਾਹ ਨਾ ਦੁਨੀਆ ਸਮਝ ਸਕੀ। ਕਹਿੰਦੇ ਦੁਨੀਆ ਕਦੀ ਸਮਝ ਹੀ ਨਹੀਂ ਸਕੀ ਜਦੋਂ ਆਸ਼ਿਕਾਂ ਦੀ ਗੱਲ ਆਉਂਦੀ ਹੈ। ਤਾਂ ਹੀ ਤਬਰੇਜ਼ ਦੀ ਚਮੜੀ ਲਾਹੀ, ਦੁਨੀਆ ਸਮਝ ਨਹੀਂ ਪਾਈ ਸੀ। ਮੀਰਾ ਨੂੰ ਜ਼ਹਿਰ ਕਿਉਂ ਦਿੱਤਾ? ਕਿਉਂਕਿ ਦੁਨੀਆ ਉਹਨਾਂ ਦੇ ਪਿਆਰ ਨੂੰ ਸਮਝ। ਸਰਮਦ ਦੀ ਗਰਦਨ ਕਿਉਂ ਕੱਟੀ? ਕਿਉਂਕਿ ਦੁਨੀਆ ਸਮਝ। ਜੀਸਸ ਕ੍ਰਾਈਸਟ ਨੂੰ ਸਲੀਬ ਤੇ ਕਿਉਂ ਚੜਾਇਆ? ਕਿਉਂਕਿ ਦੁਨੀਆ ਉਹਨਾਂ ਨੂੰ ਸਮਝ। ਕਹਿੰਦੇ ਬੁੱਲੇ ਸ਼ਾਹ ਨਾ ਦੁਨੀਆ ਸਮਝ ਸਕੀ, ਉਹ ਇਸ਼ਕ ਗੱਲ ਹੀ ਸਮਝ ਤੋਂ। ਇਸ ਲਈ ਇਸ਼ਕ ਨੂੰ ਸਮਝਿਆ ਨਹੀਂ ਜਾ ਸਕਦਾ, ਇਸ਼ਕ ਤਾਂ ਕੀਤਾ ਜਾਂਦਾ ਹੈ। ਜੇ ਸਮਝ ਨਾਲ ਚੱਲਾਂਗੇ ਤਾਂ ਇਸ਼ਕ ਹੋਣਾ ਹੀ ਨਹੀਂ ਕਦੀ ਵੀ। ਸਮਝਦੇ ਹੋ ਕਿ ਨਹੀਂ? ਕਿਉਂਕਿ ਇਸ਼ਕ ਤਾਂ ਦੀਵਾਨਿਆਂ ਦਾ ਕੰਮ ਹੈ, ਉੱਥੇ ਤਾਂ ਸਮਝ ਛੱਡਣੀ ਪੈਂਦੀ ਹੈ। ਉੱਥੇ ਤਾਂ ਬਸ ਕਹਿੰਦੇ ਹੁਣ ਸਮਝਦਾਰ ਬੰਦੇ ਅੱਗੇ ਕੱਚ ਹੋਵੇ ਨਾ, ਬੰਦੇ ਕਹਿੰਦਾ ਬਚ ਕੇ ਜਾਵਾਂ, ਕੱਚ ਹੈ। ਪਰ ਇਸ਼ਕ ਸੀ ਬੁੱਲੇ ਸ਼ਾਹ, ਇਸ਼ਕ ਕੱਚ ਤੇ ਵੀ ਸਾਹਮਣੇ ਸੀ ਕੱਚ, ਬੁੱਲ੍ਹਾ ਫੇਰ ਵੀ ਪਿਆ ਨੱਚ, ਕਿਉਂਕਿ ਉਹਦਾ ਇਸ਼ਕ ਨਹੀਂ ਸੀ ਝੂਠ, ਉਹਦਾ ਇਸ਼ਕ ਸੀਗਾ ਸੱਚ। ਜਿੱਥੇ ਇਸ਼ਕ ਸੱਚਾ ਹੋਵੇ ਕੱਚ ਦੀ ਪਰਵਾਹ ਨਹੀਂ। ਇਹ ਗੱਲ ਬਣ ਗਈ ਨਾ, ਸਾਹਮਣੇ ਸੀ ਕੱਚ, ਬੁੱਲ੍ਹਾ ਫੇਰ ਵੀ ਪਿਆ, ਕਿਉਂਕਿ ਉਹਦਾ ਇਸ਼ਕ ਨਹੀਂ ਸੀ ਝੂਠਾ, ਉਹਦਾ ਇਸ਼ਕ ਸੀਗਾ ਸੱਚ। ਇਸ ਲਈ ਨੱਚ ਬੁੱਲ੍ਹਿਆ ਨੱਚ, ਨੱਚ ਨੱਚ ਨੱਚ, ਨੱਚੋ ਫਿਰ। ਆਸ਼ਿਕ ਹੈ ਤਾਂ ਫਿਰ ਡਰਨਾ ਕੀ ਮੁਸ਼ਕਿਲਾਂ ਤੋਂ? ਜੇ ਸਾਡੇ ਦਿਲ 'ਚ ਵੀ ਸੱਚਾ ਇਸ਼ਕ ਆਪਣੇ ਮੁਰਸ਼ਿਦ ਦਾ, ਆਪਣੇ ਮਾਲਿਕ ਦਾ, ਤਾਂ ਫਿਰ ਅਸੀਂ ਵੀ ਮੁਸ਼ਕਿਲਾਂ ਤੋਂ ਕਿਉਂ ਡਰਨਾ? ਜੇ ਬੁੱਲ੍ਹਾ ਨਹੀਂ ਡਰਿਆ ਤਾਂ ਅਸੀਂ ਕਹਾਂਗੇ ਤੁਸੀਂ ਬੁੱਲ੍ਹੇ ਤੋਂ ਘੱਟ ਨਹੀਂ ਹੋ, ਬਣ ਜਾਓ ਬੁੱਲ੍ਹੇ। ਸਮਝਦੇ ਹੋ? ਕਿਉਂਕਿ ਜਿੱਦਾਂ ਅਸੀਂ ਆਪਣੀ ਗੱਲ ਦੱਸੀ ਸੀ, ਬਚਪਨ 'ਚ ਕਹਾਣੀ ਸੁਣਦੇ ਸੀ, ਉਹ ਫਕੀਰ ਨੇ ਇੱਦਾਂ ਕੀਤਾ ਸੀ, ਸੋਚਦੇ ਸੀ ਉਹ ਕਰ ਸਕਦੇ ਤਾਂ ਅਸੀਂ ਕਿਉਂ ਨਹੀਂ? ਜੇ ਉਹ ਉੱਥੇ ਪਹੁੰਚ ਸਕਦੇ ਅਸੀਂ ਕਿਉਂ ਨਹੀਂ? ਅਸੀਂ ਤੁਹਾਨੂੰ ਕਹਾਂਗੇ ਬੁੱਲ੍ਹੇ ਦੀ ਗੱਲ ਆਵੇ ਤਾਂ ਫਿਰ ਹੋਣਾ ਚਾਹੀਦਾ ਬੁੱਲ੍ਹਾ ਕਰ ਸਕਦਾ, ਮੈਂ ਕਿਉਂ ਨਹੀਂ? ਭਾਈ ਮੇਰਾ ਇਸ਼ਕ ਵੀ ਕੋਈ ਘੱਟ ਥੋੜ੍ਹੀ ਹੈ। ਇਸ ਲਈ ਆਪਣੇ ਇਸ਼ਕ ਤੇ, ਆਪਣੇ ਪਿਆਰ ਤੇ ਯਕੀਨ ਹੋਣਾ ਚਾਹੀਦਾ ਸਾਨੂੰ ਕਿ ਮੇਰਾ ਪਿਆਰ ਸੱਚਾ ਹੈ, ਮੈਂ ਹਰ ਮੁਸ਼ਕਿਲ ਦਾ ਸਾਹਮਣਾ ਕਰਨ ਨੂੰ, ਮੈਂ ਹਰ ਮੁਸ਼ਕਿਲ ਦਾ ਮੁਕਾਬਲਾ ਕਰਨ ਨੂੰ, ਮੈਂ ਕੱਚ ਤੇ ਵੀ ਨੱਚਣ ਨੂੰ, ਕਿਉਂਕਿ ਮੇਰਾ ਇਸ਼ਕ ਵੀ ਕੋਈ ਝੂਠ ਨਹੀਂ ਹੈ, ਮੇਰਾ ਇਸ਼ਕ ਵੀ ਸੱਚਾ ਹੈ, ਮੇਰਾ ਇਸ਼ਕ ਵੀ ਸੱਚ ਹੈ। ਸਮਝਦੇ ਹੋ ਕਿ ਨਹੀਂ? ਇੱਕ ਵਾਰ ਫਿਰ ਕਹਿ ਦਈਏ, ਸਾਹਮਣੇ ਸੀਗਾ ਕੱਚ, ਬੁੱਲ੍ਹਾ ਫਿਰ ਵੀ ਪਿਆ, ਕਿਉਂਕਿ ਬੁੱਲ੍ਹੇ ਦਾ ਇਸ਼ਕ ਨਹੀਂ ਸੀ ਝੂਠਾ, ਉਹਦਾ ਇਸ਼ਕ ਸੀਗਾ ਨੱਚ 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 ਬੁੱਲ੍ਹਿਆ ਨੱਚ ਨੱਚ। ਇਹ ਸ਼ਬਦ ਹੀ ਬਣ ਗਿਆ, ਫਿਰ ਸ਼ਬਦ ਹੀ ਕੱਢਾਂਗੇ। ਸਮਝਦੇ ਹੋ? ਇਸ਼ਕ ਸੱਚਾ ਹੋਣਾ ਚਾਹੀਦਾ, ਵਿਸ਼ਵਾਸ ਹੋਣਾ ਚਾਹੀਦਾ ਹੈ। ਸੋ ਫਿਰ ਕਹਾਂਗੇ ਕਿ ਤੁਹਾਡੇ ਅੰਦਰ ਹੀ ਸ਼ਕਤੀ ਹੈ, ਉਹ ਕੋਹੇ ਤੂਰ ਵੀ ਤੁਹਾਡੇ ਅੰਦਰ ਹੈ, ਰੱਬ ਦਾ ਨੂਰ ਵੀ, ਹਰ ਮੁਸ਼ਕਿਲ ਦਾ ਹੱਲ ਵੀ ਕਰਨ ਵਾਲੀ ਤਾਕਤ ਮੇਰਾ ਮਾਲਿਕ ਮੇਰੇ ਨਾਲ ਹੈ। ਤਾਂ ਇਸ ਲਈ ਅੱਜ ਤੋਂ ਸਾਰੇ ਡਰ, ਫਿਕਰ, ਚਿੰਤਾ, ਵਹਿਮ, ਭਰਮ ਛੱਡ ਦਿਓ। ਔਰ ਹੁਣ ਆਖਰਲੇ ਵਚਨਾਂ 'ਚ ਇਹੀ ਕਹਿਣਾ ਹੈ ਕਿ ਮੈਨੂੰ ਆਪਣੇ ਮਾਲਿਕ ਤੇ ਪੂਰਾ ਮੈਨੂੰ ਆਪਣੇ ਮਾਲਕ ਤੇ ਪੂਰਾ, ਮੈਨੂੰ ਆਪਣੇ ਮਾਲਕ ਤੇ ਪੂਰਾ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੀਆਂ ਝੋਲੀਆਂ ਖੁਸ਼ੀਆਂ ਨਾਲ, ਮੇਰੇ ਸਾਰੇ ਦੁੱਖ ਦੂਰ, ਮੇਰੇ ਸਾਰੇ ਦੁੱਖ ਦੂਰ, ਮੇਰੇ ਸਾਰੇ ਦੁੱਖ ਦੂਰ। ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ, ਮੇਰਾ ਮਾਲਿਕ ਮੇਰੇ। ਮੈਂ ਬਹੁਤ, ਮੈਂ ਬਹੁਤ, ਮੈਂ ਬਹੁਤ।